ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਿਵੇਂ ਕਿ ਆਪਾਂ ਲਾਸਟ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਕਿ ਪੰਜਾਬ ਦਾ ਔਖਾ ਟਾਈਮ ਚੱਲਦਾ ਪਿਆ ਤੇ ਹਰ ਬੰਦੇ ਲਈ ਇਹ ਜਿਹੜੀ ਹੈ ਨਾ ਉਹ ਆਪਣਾ ਅਰਦਾਸ ਤੇ ਦੁਆ ਕਰ ਦੇਣੀ ਚਾਹੀਦੀ ਹੈ, ਠੀਕ ਹੈ। ਅੱਜ ਆਪਾਂ ਦੇਖਣ ਜਾ ਰਹੇ ਹਾਂ ਰਾਜਵੀਰ ਜਵੰਦਾ ਦਾ ਇੱਕ ਲਾਈਵ ਪਰਫਾਰਮ, ਠੀਕ ਹੈ, ਬੰਦਾ ਸਿੰਘ ਬਹਾਦਰ ਦੇ।
ਬਾਬਾ ਬੰਦਾ ਸਿੰਘ।
ਬਾਬਾ ਬੰਦਾ ਸਿੰਘ ਦੀ ਉਹ ਕੋਈ ਆਪਣੀਆਂ ਗੱਲਾਂ ਬਾਤਾਂ ਨੇ ਜਿਹੜੇ ਆ ਉਹ ਸ਼ੇਅਰ ਕਰਨਗੇ।
ਕੋਈ ਧਾਰਮਿਕ ਸੌਂਗ ਹੈ।
ਧਾਰਮਿਕ ਹੀ ਹੈ ਨਾ, ਬਾਬਾ ਬੰਦਾ ਸਿੰਘ ਬਹਾਦਰ।
ਇੱਕ ਬਹੁਤ ਬੜੇ ਵੱਡੇ ਯੋਧਾ ਰਹੇ ਨੇ, ਗੁਰੂ ਗੋਬਿੰਦ ਸਿੰਘ ਦੇ ਨਾਲ ਰਹੇ ਨੇ। ਤੇ ਇਹ ਪਹਿਲੇ ਜਿਹੜੇ ਬੰਦਾ ਬਹਾਦਰ ਸਿੰਘ ਸੀ ਨਾ, ਇਹਨਾਂ ਦੀ ਮੈਂ ਥੋੜ੍ਹੀ ਕੁ ਤੁਹਾਨੂੰ ਹਿਸਟਰੀ ਦੱਸ ਦੇਵਾਂ। ਇਹ ਇੱਕ ਜਗ੍ਹਾ ਤੇ ਸਮਝੋ ਬਹਿ ਕੇ ਪੂਜਾ ਕਰਦੇ ਹੁੰਦੇ ਸੀ।
ਇਹ ਸਿੱਖ ਹੁੰਦੇ, ਕਹਿੰਦੇ ਸੀ ਪਹਿਲੇ ਹਿੰਦੂ ਹੁੰਦੇ ਸੀ।
ਇਹ ਹਿੰਦੂ ਹੁੰਦੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਆਇਆ ਕਿ ਇਹ ਬੰਦਾ ਏ ਜਿਹੜਾ ਸਿੱਖ ਬਣ ਕੇ ਤੇ ਸਿੱਖਾਂ ਦੀ ਲਾਜ ਰੱਖੇਗਾ ਤੇ ਸਿੱਖਾਂ ਵੱਲੋਂ ਇਹ ਬਦਲਾ ਵੀ ਲਏਗਾ ਉਹ ਅਬਦਾਲੀ ਵਗੈਰਾ ਕੋਲੋਂ।
ਫੇਰ ਆਪਣਾ ਉਹ ਬਣੇ।
ਉਸ ਟਾਈਮ ਉਹਨਾਂ ਦੀ ਜੰਗਾਂ ਉਹਨਾਂ ਨਾਲ ਹੁੰਦੀਆਂ ਸੀ। ਫਿਰ ਗੁਰੂ ਗੋਬਿੰਦ ਸਿੰਘ ਜੀ ਉਹਦੇ ਨਾਲ ਗਏ। ਇਹ ਗੁੱਸੇ ਦੇ ਵਿੱਚ ਆ ਕੇ ਉਹਨਾਂ ਵੱਲ ਵਧਿਆ ਵੀ, ਉਹਨਾਂ ਨਾਲ ਲੜਾਈ ਕਰਨ ਲਈ ਅੱਗੇ ਵਧਿਆ। ਪਰ ਉਸ ਟਾਈਮ ਗੁਰੂ ਗੋਬਿੰਦ ਸਿੰਘ ਆ ਕੇ ਸਿਰਫ ਅਜੇ ਆਪਣੀ ਸੀਟ ਤੇ ਬੈਠੇ ਨੇ ਤੇ ਇੱਕ ਜਿਵੇਂ ਹਵਾ ਜਿਹੀ ਚੱਲਣ ਲੱਗ ਪੈਂਦੀ ਏ, ਇੱਕ ਜਿਵੇਂ ਬੰਦੇ ਨੂੰ ਫੀਲ ਹੋਣ ਲੱਗ ਪੈਂਦਾ ਏ ਕਿ ਯਾਰ ਇਹ ਬੰਦਾ ਕੋਈ ਆਮ ਬੰਦਾ ਨਹੀਂ ਹੈ।
ਆਮ ਬੰਦਾ ਨਹੀਂ ਹੈਗਾ।
ਉਦੋਂ ਫਿਰ ਉਹ ਬੰਦਾ ਸਿੰਘ ਬਹਾਦਰ ਨੂੰ ਫੀਲ ਹੋਇਆ ਕਿ ਨਹੀਂ ਯਾਰ, ਇਹ ਜਿਹੜੇ ਆ ਕੇ ਮੇਰੇ ਕੋਲ ਬੈਠ ਗਏ ਨੇ ਨਾ ਇੱਥੇ, ਤੇ ਮੈਂ ਇਹਨਾਂ ਦੇ ਕੋਲ ਵੱਧ ਵੀ ਨਹੀਂ ਰਿਹਾ। ਉਹਨਾਂ ਨੂੰ ਮਾਰਨ ਵਾਸਤੇ ਕੋਈ ਚੀਜ਼ ਅੱਗੇ ਅੱਗੇ ਨੂੰ ਜਾ ਰਿਹਾ ਸੀ, ਪਰ ਉਹ ਵੱਧ ਨਹੀਂ ਸੀ ਰੁਕ ਗਿਆ ਉੱਥੇ।
ਰੁਕ ਗਿਆ ਉੱਥੇ ਹੀ। ਉਹ ਐਸਾ ਇੱਕ ਹੋਇਆ ਨਾ।
ਜਿਸਮ ਉਹਨਾਂ ਦਾ ਹਰਕਤ ਕਰਨਾ ਹੀ ਬੰਦ ਕਰ ਗਿਆ।
ਮੈਡੀਕਲ ਸੀ ਹੋਇਆ।
ਮੈਡੀਕਲ ਇੱਕ ਹੋ ਗਿਆ। ਉਹ ਕਹਿੰਦੇ ਨਹੀਂ, ਇਹ ਕੋਈ ਆਮ ਸ਼ਖਸ ਨਹੀਂ ਹੈ, ਇਹ ਕੋਈ ਮੇਰੇ ਵੱਲੋਂ ਭੇਜਿਆ ਗਿਆ ਜਾਂ ਬੁਲਾਵਾ ਹੈ ਮੈਨੂੰ। ਤੇ ਉਹ ਫਿਰ ਉਹ ਇਹ ਸਿੱਖੀ ਵੱਲ ਨੂੰ
ਅੱਛਾ, ਫੇਰ ਇਹਨਾਂ ਨੇ ਕਹਿੰਦੇ ਨੇ ਸਿੱਖੀ ਦੇ ਵਿੱਚ ਆਪਣਾ ਇਹ ਚਾਰ ਸਿੱਖਾਂ ਦਾ ਇੱਕ ਗਰੋਹ ਬਣਾਇਆ ਗਿਆ। ਇਹ ਚਾਰ ਸਿੱਖਾਂ ਦਾ ਹੀ ਬਣਾਇਆ ਗਿਆ ਨਾ?
ਬਿਲਕੁਲ, ਚਾਰ ਸਿੱਖਾਂ ਦਾ ਹੀ ਬਣਾਇਆ ਗਿਆ।
ਚਾਰ ਸਿੱਖਾਂ ਦਾ ਇੱਕ ਗਰੋਹ ਬਣਾਇਆ ਗਿਆ, ਜਿਨ੍ਹਾਂ ਨੇ ਫਿਰ ਮਿਲ ਕੇ ਇਹ ਸਿੱਖੀ ਦੇ ਉੱਪਰ ਕੰਮ ਕੀਤਾ ਪੂਰਾ।
ਬਿਲਕੁਲ, ਬਿਲਕੁਲ।
ਇਹ ਪੂਰੀ ਉਹ ਆਪਣਾ ਇਹਨਾਂ ਨੇ ਉਹ ਦੁਨੀਆ ਨੂੰ, ਲੋਕਾਂ ਨੂੰ ਨਾਲ ਲਿਆ, ਲੋਕਾਂ ਦੇ ਮਸਲੇ ਮਸਾਇਲਾਂ ਨੂੰ ਕਲੀਅਰ ਕੀਤਾ। ਜਿੱਥੇ ਲੋਕਾਂ ਤੇ ਜ਼ੁਲਮ ਹੁੰਦਾ ਪਿਆ ਸੀ, ਉਹਨਾਂ ਨੂੰ ਜਾ ਕੇ ਇਹਨਾਂ ਨੇ ਫਿਰ ਬੜੀਆਂ ਜੰਗਾਂ ਕੀਤੀਆਂ।
ਜੰਗਾਂ ਕੀਤੀਆਂ ਵਾ। ਇਹ ਸਮਝ ਲਓ ਕਿ ਇਹ ਜ਼ੁਲਮ ਦੇ ਖਿਲਾਫ ਸੀ। ਮੁਸਲਮਾਨਾਂ ਦਾ ਵੀ ਉਦੋਂ ਸਾਥ ਦਿੰਦੇ ਸੀ। ਮੁਸਲਮਾਨਾਂ ਦੇ ਕਈ ਪਿੰਡ ਸੀ ਜਿਹੜੇ ਅਬਦਾਲੀ ਵਰਗੇ ਲੁੱਟ ਕੇ ਲੈ ਜਾਂਦੇ ਹੁੰਦੇ ਸੀ। ਇਹ ਫਿਰ ਆਪਣਾ ਰੂਪ ਬਦਲ ਕੇ ਇੱਕ ਆਮ ਸਾਦੇ ਲਿਬਾਸ ਪਾ ਕੇ ਤੇ ਫਿਰ ਉੱਥੇ ਜਾ ਕੇ ਇਹਨਾਂ ਨੇ ਉਹਨਾਂ ਨਾਲ ਲੜ ਕੇ ਤੇ ਮੁਸਲਮਾਨਾਂ ਨੂੰ ਵੀ ਉਹਨਾਂ ਦਾ ਪੂਰਾ ਪਿੰਡ
ਕੁਛ ਜਿਹੜੀ ਆਪਣਾ ਆਪਾਂ ਰਾਜਵੀਰ ਜਵੰਦਾ ਨੂੰ ਸੁਣਦੇ ਹਾਂ ਕਿ ਉਹ ਬੰਦਾ ਸਿੰਘ ਬਹਾਦਰ ਦੇ ਬਾਰੇ
ਚਲੋ,
ਹਿਸਟਰੀ ਦੇ ਬਾਰੇ ਦੇ ਵਿੱਚ ਸਾਰਾ ਕੁਝ
ਕੀ ਗੱਲਬਾਤ ਕਰਦੇ ਨੇ।
ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ।
ਬੰਦਾ ਸਿੰਘ ਬਹਾਦਰ।
ਇਹ ਉਹ ਯੋਧਾ ਸੀ ਜਿਹਨੇ ਪੂੰਜੀਪਤੀਆਂ ਤੋਂ ਜ਼ਮੀਨਾਂ ਛਡਾ ਕੇ ਜ਼ਿਮੀਂਦਾਰਾਂ ਨੂੰ ਦਿੱਤੀਆਂ।
ਜ਼ਿਮੀਂਦਾਰਾਂ ਨੂੰ।
ਉਸੇ ਯੋਧੇ ਨੂੰ ਯਾਦ ਕਰਦੇ ਹਾਂ, ਉਸ ਤੋਂ ਬਾਅਦ ਫਿਰ ਨਵੇਂ ਪੁਰਾਣੇ ਗਾਣੇ ਤੁਹਾਨੂੰ ਸਾਰੇ ਸੁਣਾਉਂਦੇ ਆ।
لو وی، اک واری اجازت دیو تاڑیاں ਮਾਰ ਕੇ، ਫਿਰ ਲਗਾਤਾਰ ਹੀ ਆਪਾਂ ਗਾਈ ਜਾਣਾ ਤੇ ਤੁਸੀਂ ਸੁਣਦੇ ਜਾਇਓ۔ ਜਿੱਥੇ ਜਿੱਥੇ ਮੇਰੀ ਆਵਾਜ਼ ਸੁਣਦੇ ਨੇ ਹੋਰ ਵੀ ਨਗਰ ਨਿਵਾਸੀ, ਤੇ ਜਰੂਰ ਪਹੁੰਚੋ ਪੰਡਾਲ ਦੇ ਵਿੱਚ। ਤੇ ਸ਼ੁਰੂ ਕਰਦੇ ਹਾਂ ਜੀ, ਵਾਰ ਬਾਬਾ ਬੰਦਾ ਸਿੰਘ। ਲੈ ਕੇ ਕਲਗੀਧਰ ਤੋਂ ਥਾਪੜਾ, ਹੋ ਸਤਿਗੁਰੂ ਮੇਰਿਆ, ਓ ਕਲਗੀਆਂ ਵਾਲਿਆ, ਪੰਥ ਦਿਆ ਮਾਲਕਾ, ਓਟਾਂ ਤੇਰੀਆਂ। ਲੈ ਕੇ ਕਲਗੀਧਰ ਤੋਂ ਥਾਪੜਾ, ਓ ਦਿੱਤਾ ਚਰਨੀਂ ਸੀਸ ਨਵਾ। ਓ ਬੰਦਾ ਸਿੰਘ ਬਹਾਦਰ ਬਣ ਗਿਆ ਬਈ ਲਿਆ ਮਾਧੋ ਨਾਂ ਬਦਲਾ। ਉਹਦੇ ਥਰ ਥਰ ਡੋਲੇ ਫਰਕਦੇ ਫਰਕਦੇ, ਓ ਗਿਆ ਖੂਨ ਅੱਖਾਂ ਦੇ ਵਿੱਚ ਆ। ਸੱਜਾ ਹੱਥ ਗਿਆ ਤਲਵਾਰ ਤੇ, ਓ ਦਿੱਤਾ ਜਵਾਨ ਮੁਸ਼ਹਿਰੀ ਦਾ। ਬਈ ਬੰਦਾ ਤੁਰ ਪਿਆ ਵੱਲ ਸਰਹੱਦ ਦੇ, ਓ ਇੱਕ ਚੋਟ ਨਗਾਰੇ ਲਾ। ਸ੍ਰੀ ਸਾਹਿਬ ਦੇ ਖੰਡੇ ਚਮਕਦੇ ਚਮਕਦੇ, ਓ ਜਾਵੇ ਕਰਦਾ ਸਭ ਫਨਾ।
ਅੱਛਾ, ਇਹਨਾਂ ਦੀ ਬਹਾਦਰੀ ਨੂੰ ਦੇਖ ਕੇ ਫਿਰ ਇਹਨਾਂ ਦਾ ਨਾਮ ਜਿਹੜਾ ਬੰਦਾ ਸਿੰਘ ਬਹਾਦਰ ਰੱਖਿਆ ਸੀ।
ਬਹਾਦਰ ਗੁਰੂ ਗੋਬਿੰਦ ਸਿੰਘ ਨੇ ਜੀ ਨੇ ਰੱਖਿਆ ਸੀ। ਉਹ ਪਹਿਲੇ ਇਹਨਾਂ ਦਾ ਹਿੰਦੂ ਧਰਮ ਦੇ ਵਿੱਚ ਨਾਮ ਕੁਝ ਹੋਰ ਸੀ। ਉਹਨਾਂ ਨੇ ਕਿਹਾ ਸੀ, "ਤੂੰ ਮੇਰਾ ਬੰਦਾ ਹੈ।" ਫਿਰ ਉੱਥੋਂ ਉਹਨਾਂ ਨੇ ਨਾਮ ਹੀ ਹਾਂ, ਫਿਰ ਉਹਨਾਂ ਨੇ ਬਹਾਦਰੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਉਹਨੂੰ ਕਿਹਾ ਸੀ ਨਾ ਕਿ ਤੂੰ ਮੇਰਾ ਬੰਦਾ ਹੈ।
ਬੰਦਾ ਸਿੰਘ ਬਹਾਦਰ ਕਰ ਬਹਾਦਰ, ਉਹਨਾਂ ਦੀ ਬਹਾਦਰੀ ਤੋਂ ਲਾ
ਫਿਰ ਉਹਨਾਂ ਨੇ ਆਪਣਾ ਨਾਮ ਹੀ ਬੰਦਾ ਸਿੰਘ ਬਹਾਦਰ ਰੱਖਿਆ।
ਮੁਗਲਾਂ ਦੇ ਸੱਥਰ ਲੱਗ ਗਏ, ਔ ਰਹੀਆਂ ਤੇਗਾਂ ਸਿਰਾਂ ਨੂੰ ਲਾ, ਔ ਮੁਖੋਂ ਬੋਲੇ ਸੋ ਨਿਹਾਲ ਦੇ, ਬਈ ਸਿੰਘ ਰਹੇ ਜੈਕਾਰੇ ਲਾ। ਪਈਆਂ ਭਾਜੜਾਂ ਖਾਨ ਵਜ਼ੀਰ ਨੂੰ, ਹੋ ਗਿਆ ਸੁੱਚਾ ਨੰਦ ਘਬਰਾ। ਸੂਬਾ ਕੰਬ ਗਿਆ ਸਰਹੰਦ ਦਾ, ਹੋ ਗਈ ਜਾਨ ਮੁੱਠੀ ਦੇ ਵਿੱਚ ਆ। ਬਈ ਫਤਿਹ ਅੱਜ ਬੰਦੇ ਸਰਹੰਦ ਦੀ, ਉਹ ਦਿੱਤੀ ਅੱਟ ਨਾਲ ਅੱਟ ਖੜਕਾ। ਉਹਨੇ ਦੇ ਫਰੀਕਿਆਂ ਵਾਲਿਆ ਵਾਲਿਆ, ਉਹ ਦਿੱਤਾ ਕਿਲ੍ਹਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾ ਤੇਰੀਆਂ, ਰਹਿੰਦੀਆਂ ਬਹਾਦਰਾ ਤੇਰੀਆਂ, ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ।
ਲਓ ਜੀ, ਇਹ ਸੀ ਬੰਦਾ ਸਿੰਘ ਬਹਾਦਰ।
ਸਿੰਘ ਬਹਾਦਰ।
ਉਦੋਂ ਉਹਨਾਂ ਦਾ ਨਾਮ ਉਹਨਾਂ ਨੇ ਕਿਹਾ ਸੀ, ਤੂੰ ਮੇਰਾ ਬੰਦਾ ਹੈ ਤੇ ਤੂੰ ਕਦੀ ਕਿਸੇ ਕੋਲੋਂ ਡਰੇਗਾ ਨਹੀਂ। ਤੇ ਉਸ ਗੱਲ ਤੋਂ ਉਹਨਾਂ ਦਾ ਜਿਵੇਂ ਇੱਕ ਉਹਨਾਂ ਨੂੰ ਲਕਬ ਜਿਹੜਾ ਦਿੱਤਾ ਜਾਂਦਾ ਹੈ, ਉਹ ਦਾ ਦਿੱਤਾ ਸੀ।
ਬਹਾਦਰੀ ਦਾ ਦਿੱਤਾ ਗਿਆ, ਬੰਦਾ ਸਿੰਘ ਬਹਾਦਰ ਨਾਮ ਰੱਖਿਆ ਗਿਆ।
ਉਹਨਾਂ ਦਾ ਨਾਮ ਵੀ ਇਸ ਗੱਲ ਤੋਂ ਉਹਨਾਂ ਨੇ ਰੱਖ ਦਿੱਤਾ ਸੀ ਬੰਦਾ ਸਿੰਘ ਬਹਾਦਰ।
ਬਹਾਦਰ। ਅੱਛਾ, ਇਹ ਉਹ ਗੱਲ ਤੁਹਾਡੀ ਠੀਕ ਹੈ ਕਿ ਤੂੰ ਮੇਰਾ ਬੰਦਾ ਹੈ, ਠੀਕ ਹੈ, ਤੇ ਉਹ ਮੇਰੇ ਬੰਦੇ ਤੋਂ ਉਹਨਾਂ ਦਾ ਆਪਣਾ ਨਾਮ ਹੀ ਮੇਰਾ ਬੰਦਾ, ਬੰਦਾ ਸਿੰਘ ਬਹਾਦਰ ਰੱਖ ਦਿੱਤਾ।
ਉਹਨਾਂ ਨੇ ਕਿਹਾ ਤੂੰ ਕਿਸੇ ਕੋਲੋਂ ਡਰੇਗਾ ਵੀ ਨਹੀਂ, ਡਰ ਨਹੀਂ ਸੀ ਨਾ ਉਹਦੇ ਵਿੱਚ।
ਅੱਛਾ, ਉਦੋਂ ਮੁਗਲਾਂ ਦਾ ਟਾਈਮ ਸੀ, ਮੁਗਲਾਂ ਨੇ ਬਹੁਤ ਤਬਾਹੀ ਮਚਾਈ ਹੋਈ ਸੀ ਉਦੋਂ, ਠੀਕ ਹੈ।
ਮੁਗਲਾਂ ਦਾ ਦੌਰ ਸੀ ਉਦੋਂ। ਵਜ਼ੀਰ ਖਾਨ, ਨਾਦਰ ਸ਼ਾਹ, ਵਜ਼ੀਰ ਖਾਨ, ਇਹਨਾਂ ਦਾ ਦੌਰ ਹੁੰਦਾ ਸੀ ਉਹ।
ਲੋਕਾਂ ਦੀਆਂ ਜ਼ਮੀਨਾਂ ਤੇ ਕਾਬਜ਼ ਹੋ ਜਾਂਦੇ ਸੀ, ਲੋਕਾਂ ਦੀਆਂ ਆਪਣਾ ਉਹ ਜੰਗੀ ਦੌਰ ਸੀ ਨਾ ਉਹ ਵਾਲਾ, ਜੰਗੀ ਦੌਰ ਹੁੰਦਾ ਸੀ।
ਕਬਜ਼ਾ ਕਰ ਲੈਂਦੇ ਹੁੰਦੇ ਸੀ। ਉਦੋਂ ਜੰਗ ਲੱਗਦੀ ਹੁੰਦੀ ਸੀ ਨਾ, ਉਦੋਂ ਸਮਝ ਲਓ ਕਿ
ਤੇ ਲੋਕਾਂ ਦੇ ਕਿਲਿਆਂ ਤੇ ਜਾ ਕੇ ਕਬਜ਼ੇ ਕਰ ਲੈਣੇ, ਉਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ, ਅਜੀਬ ਜਿਹਾ ਦੌਰ ਚੱਲਦਾ ਹੁੰਦਾ
ਕਬਜ਼ਾ ਕਰ ਤਕਰੀਬਨ ਰਾਤ ਨੂੰ ਇਹ
ਅੱਛਾ, ਮਤਲਬ
ਸੀ
ਜਿਹੜਾ
ਉਹ ਜੋ ਚਾਹੁੰਦੇ ਸਨ ਉਹ ਕਰਦੇ ਸਨ, ਮਤਲਬ ਉਹਨਾਂ ਦਾ ਪੂਰਾ ਰੋਬ ਸੀ।
ਉਹ ਕਰਦੇ ਸੀ। ਇਹ ਜਿਹੜਾ ਲਫ਼ਜ਼ ਵੀ ਬਣਿਆ ਹੋਇਆ ਨਾ 12 ਵੱਜ ਗਏ, ਇੱਕ
ਉਹਨਾਂ ਦਾ ਰਾਜ, ਰਾਈਟ।
ਹੂੰ
ਤਰ੍ਹਾਂ ਦਾ ਆਪਾਂ ਤੇ ਇਹਨੂੰ ਉਹ ਕਹਿੰਦੇ ਨੇ ਹੁਣ ਜੱਟਾਂ ਦੇ 12 ਵੱਜ ਗਏ ਨੇ। ਇਹ 12 ਵਜੇ ਦੀ ਵੀ ਇੱਕ ਪੂਰੀ ਹਿਸਟਰੀ ਹੈ।
ਹਾਂ,
ਕਿ
12 ਵਜੇ ਦੀ ਇੱਕ ਹਿਸਟਰੀ ਐ ਸੀ ਕਿ ਅੱਧੀ ਰਾਤ ਨੂੰ ਜਦੋਂ ਮੁਗਲ ਲੋਕ ਇਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਚੁੱਕਣ ਆਉਂਦੇ ਸੀ ਤੇ ਰਾਤ ਦੇ 12 ਵਜੇ ਸਿੱਖ ਜਾ ਕੇ ਉਹਨਾਂ ਦੀ ਧੀਆਂ ਭੈਣਾਂ ਨੂੰ ਬਚਾਉਂਦੇ ਹੁੰਦੇ ਸੀ। ਇਹ ਉਸ ਗੱਲ ਤੋਂ ਇੱਕ ਉਸ ਦੌਰ ਦੇ ਵਿੱਚ,
ਬਣਿਆ ਹੋਇਆ ਕਿ 12 ਵਜ ਗਏ ਨੇ ਨਾ,
ਉਦੋਂ ਦਾ
ਹਾਂ,
ਬਸ
ਮੁਹਾਵਰਾ ਬਣ ਗਿਆ।
ਨਹੀਂ
ਜੱਟ ਫਿਰ ਗਿਆ।
ਹੂੰ
ਨਹੀਂ, ਉਸ ਦੌਰ ਦੇ ਵਿੱਚ ਇਹ ਗੱਲ ਨਿਕਲੀ ਸੀ ਕਿ 12 ਵੱਜ ਗਏ ਨੇ, ਇਸ ਟਾਈਮ ਹੁਣ ਘਰੋਂ ਬਾਹਰ ਕੋਈ ਨਾ ਨਿਕਲੇ ਕਿਉਂਕਿ ਸਿੱਖ ਆ ਗਏ ਨੇ।
ਹੂੰ
ਸਿੱਖਾਂ ਨੇ ਹੁਣ ਕੁਝ ਵੀ ਗਲਤ ਨਹੀਂ ਹੋਣ ਦੇਣਾ, ਕੁਝ ਵੀ ਇੱਥੇ ਕੋਈ ਗਲਤ ਕੰਮ ਨਹੀਂ ਹੋਏਗਾ। ਉਹ ਨਾ ਕਿਸੇ ਦੀ ਕੋਈ ਧੀ ਭੈਣ ਚੁੱਕੀ ਜਾਂਦੀ ਸੀ। ਉਹ ਰਾਤ ਦੇ 12 ਵੀ ਵੱਜਦੇ ਹੁੰਦੇ ਸੀ ਨਾ ਤੇ ਤਰੀਕ ਗਵਾਹ ਇਸ ਚੀਜ਼ ਦੀ, ਉਹ ਬਚਾ ਕੇ ਤੇ ਉਹਨਾਂ ਦੀਆਂ ਅਮਾਨਤਾਂ ਉਹਨਾਂ ਨੂੰ ਵਾਪਸ ਦਿੰਦੇ ਹੁੰਦੇ ਸੀ। ਇਹ ਜੰਗਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ, ਘੋੜੇ ਦੀ ਕਾਠੀਆਂ ਤੇ ਉਦੋਂ ਸੋ ਜਾਂਦੇ ਹੁੰਦੇ ਸੀ।
ਅੱਛਾ, ਮੈਂ ਇਹਨਾਂ ਦੇ ਬਾਰੇ 'ਚ ਇੱਕ ਵੀਡੀਓ ਪੂਰੀ ਵੇਖੀ ਹੋਈ ਸੀ, ਜਿਵੇਂ ਆਪਾਂ ਸਟਾਰਟ ਦੇ ਵਿੱਚ ਗੱਲਬਾਤ ਕੀਤੀ ਤੇ ਉਹ ਮੇਰੇ ਫੌਰਨ ਜ਼ਿਹਨ ਦੇ ਵਿੱਚ ਆਈ ਕਿ ਮੈਂ ਕੀ ਕੀ ਦੇਖਿਆ ਹੋਇਆ ਸੀ ਇਹਨਾਂ ਦੇ ਬਾਰੇ 'ਚ, ਕੀ ਕੀ ਸੁਣਿਆ ਸੀ ਨਾ, ਤੇ ਉਹ ਗੱਲਾਂ ਮੇਰੇ ਜ਼ਿਹਨ 'ਚ ਆ ਗਈਆਂ।
ਹੂੰ
ਤੁਸੀਂ ਗੱਲ ਸਟਾਰਟ ਕੀਤੀ ਨਾ ਤੇ ਮੈਨੂੰ ਸਮਝ ਆ ਗਈ ਕਿ ਹਾਂ ਹਾਂ, ਸਹੀ, ਇਸੇ ਤਰ੍ਹਾਂ ਹੀ ਸੀ ਬਿਲਕੁਲ ਜਿਵੇਂ ਤੁਸੀਂ ਦੱਸਦੇ ਪਏ ਸੀ।
ਬਿਲਕੁਲ ਇੰਝ ਹੀ ਉਹਨਾਂ ਦੀ ਇਕੱਲੇ ਬਹਿੰਦੇ ਹੁੰਦੇ ਸੀ।
ਉਹ ਜੰਗਲ ਦੇ ਵਿੱਚ ਇਕੱਲੇ ਬਿਲਕੁਲ ਰਹਿੰਦੇ ਹੁੰਦੇ ਸੀ, ਠੀਕ ਹੈ।
ਉਹਨਾਂ ਦੇ ਨਾਲ ਤਿੰਨ ਬੰਦੇ, ਇਹ ਉਹਨਾਂ ਦੇ ਜਿਹੜੇ ਬੰਦਾ ਸਿੰਘ ਬਹਾਦਰ ਸੀ ਨਾ, ਉਦੋਂ ਹਿੰਦੂ ਧਰਮ ਦੇ ਵਿੱਚ ਉਦੋਂ ਇਕੱਲੇ ਬੈਠੇ ਹੁੰਦੇ ਸੀ, ਨਾਲ ਉਹਨਾਂ ਦੇ ਚਾਰ ਬੰਦੇ ਹੁੰਦੇ ਸੀ ਜਿਹੜੇ ਸਮਝ ਲਓ ਕਿ ਉਹਨਾਂ ਨੂੰ ਆਪਣਾ, ਅਸੀਂ ਸਮਝ ਲਓ ਕਿ ਇਸ ਟਾਈਮ ਜਿਹੜਾ ਪੰਡਿਤ ਜੀ ਉਹਨਾਂ ਦਾ ਵੱਡਾ ਨਹੀਂ ਹੁੰਦਾ, ਗੁਰੂ ਜਿਹਨੂੰ ਕਹਿੰਦੇ ਨੇ, ਉਹ ਉਹਨਾਂ ਦਾ ਵੱਡਾ ਉਹ ਹੁੰਦਾ ਸੀ ਤੇ ਉਹ ਉਹਦੇ ਕੋਲ ਬਹਿ ਕੇ ਉਹਨਾਂ ਨੂੰ ਮੰਨਦੇ ਹੁੰਦੇ ਸੀ।
ਹੂੰ ਹੂੰ
ਪਰ ਜਦੋਂ ਬੰਦਾ ਸਿੰਘ ਬਹਾਦਰ ਉਧਰ ਨੂੰ ਪਲਟੇ ਨੇ ਸਿੱਖੀ ਵੱਲ ਨੂੰ, ਉਹਨਾਂ ਦੇ ਨਾਲ ਫਿਰ ਪਿੱਛੇ ਸਾਰੇ ਉਧਰ ਨੂੰ ਆ ਗਏ ਸੀ। ਕਹਿੰਦੇ ਸੀ ਜੋ ਤੁਸੀਂ ਜਿੱਧਰ ਨੂੰ ਤੁਸੀਂ ਜਾਣਾ ਅਸੀਂ ਤੁਹਾਡੇ ਪਿੱਛੇ ਆ।
ਅੱਛਾ, ਐਗਜ਼ੈਕਟ ਮੈਨੂੰ ਪਤਾ ਨਹੀਂ ਉਦੋਂ ਕਿੰਨੇ ਬੰਦਿਆਂ ਦੀ ਟੀਮ ਬਣੀ ਸੀ ਇੱਕ ਪੂਰੀ, ਠੀਕ ਹੈ।
ਪਿੱਛੇ ਪਿੱਛੇ।
ਤੇ ਫਿਰ ਉਹਨਾਂ ਨੂੰ ਹਰ ਹਰ ਇਲਾਕਾ ਦਿੱਤਾ ਗਿਆ ਕਿ ਤੁਸੀਂ ਇੱਧਰ ਦੀਆਂ ਪਰੇਸ਼ਾਨੀਆਂ ਵੇਖੋ।
ਖਾਲਸਾ ਟੀਮ ਬਣੀ ਸੀ ਉਦੋਂ।
ਹਾਂ, ਇਸ ਤਰ੍ਹਾਂ ਕਰਕੇ।
ਉਦੋਂ ਖਾਲਸਾ ਟੀਮ ਬਣੀ ਸੀ, ਗੁਰੂ ਗੋਬਿੰਦ ਸਿੰਘ ਦੇ ਦੌਰ ਦੇ ਵਿੱਚ ਹੀ ਖਾਲਸਾ ਨਾਮ ਦਿੱਤਾ ਗਿਆ ਸੀ ਇਹਨਾਂ ਨੂੰ।
ਹਾਂ, ਖਾਲਸਾ ਟੀਮ ਹੀ ਬਣੀ ਸੀ ਸ਼ਾਇਦ, ਤੇ ਖਾਲਸਾ ਰਾਜ ਦਾ ਉਦੋਂ ਹੀ ਫਿਰ ਆਪਣਾ ਸਟਾਰਟਿੰਗ ਹੋਈ, ਉਦੋਂ ਖਾਲਸਾ ਰਾਜ ਸਟਾਰਟ ਹੋ ਗਿਆ।
ਖਾਲਸਾ ਟੀਮ ਹਾਂ, ਉਸ ਤੋਂ ਬਾਅਦ ਵੀ ਅੱਗੋਂ ਫਿਰ ਸਟਾਰਟ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਆਇਆ ਸੀ, ਉਦੋਂ ਫਿਰ ਖਾਲਸਾ ਦੌਰ ਉਦੋਂ ਸ਼ੁਰੂ ਹੋ ਗਿਆ ਸੀ।
ਮਹਾਰਾਜਾ ਰਣਜੀਤ ਸਿੰਘ। ਹੂੰ।
ਨਾਮ ਜਿਹੜਾ ਦਿੱਤਾ ਸੀ ਖਾਲਸਾ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਦਿੱਤਾ ਸੀ ਕਿ ਤੁਸੀਂ ਖਾਲਸ ਹੋ, ਸ਼ੁੱਧ ਹੋ।
ਅੱਛਾ, ਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਠੀਕ ਹੈ, ਤੇ ਉਹਨਾਂ ਦੀ ਵੀ ਹਿਸਟਰੀ
ਸ਼ੇਰੇ ਪੰਜਾਬ ਸਾਹਿਬ।
ਹੂੰ
ਦੇਖਣੀ ਚਾਹੀਦੀ ਹੈ, ਆਪਣੇ ਵਿਊਅਰਸ ਨਾਲ ਸ਼ੇਅਰ ਕਰਨੀ ਚਾਹੀਦੀ ਹੈ।
ਮਤਲਬ ਹੁਣ ਆਪਾਂ ਇਹ ਹਿਸਟਰੀ ਦੇਖਾਂਗੇ, ਮਤਲਬ
ਹਾਂ ਹਾਂ,
ਹਿਸਟਰੀ ਦੀ ਮੈਂ
ਹਿਸਟਰੀ ਵੱਲ ਨੂੰ ਚੱਲਾਂਗੇ।
ਹਿਸਟਰੀ ਨੂੰ ਵੀ ਲੈ ਕੇ ਚੱਲਾਂਗੇ।
ਤੁਹਾਨੂੰ ਸਾਰੀਆਂ ਵੇਖਣਾ।
ਇਹ ਵਿਊਅਰਸ ਨੇ ਅਬ ਦੇਖੋ ਜੀ,
ਤੁਸੀਂ ਚਾਰ ਸਾਹਿਬਜ਼ਾਦੇ ਵੇਖੀ ਹੈ?
ਜ਼ਿੰਦਗੀ 'ਚ ਦੁੱਖਾਂ ਚਾਰ ਸਾਹਿਬਜ਼ਾਦੇ ਦੀ ਇਹ ਥੋੜਾ ਜਿਹਾ ਮੈਂ ਨਾ
ਉਹ ਹਜੇ ਨਹੀਂ,
ਉਹਦੀ ਵੀ ਕਹਿੰਦੇ ਇੱਕ ਪੂਰੀ ਮਤਲਬ ਫਿਲਮ
ਪੂਰੀ ਮੂਵੀ ਬਣੀ
ਪੂਰੀ
ਟਾਈਪ ਬਣਾਈ ਹੋਈ ਹੈ,
ਹੋਈ ਹੈ।
ਮੂਵੀ ਹੈ, ਪਰ ਉਹ ਹਜੇ ਉਹ ਵੇਖਣ ਦਾ ਉਹ ਵਕਤ ਨਹੀਂ ਹੈ।
ਐਨੀਮੇਸ਼ਨ ਮੂਵੀ।
ਉਹ ਵਕਤ ਤੁਹਾਨੂੰ ਮੈਂ ਦੱਸਾਂਗਾ ਵੇਖਣ ਦਾ ਜਦੋਂ ਆਏਗਾ, ਉਹ ਦਸੰਬਰ ਦੇ ਵਿੱਚ ਆਏਗਾ, ਕਿਉਂਕਿ ਦਸੰਬਰ ਦੇ ਵਿੱਚ 18 ਤਰੀਕ ਤੋਂ ਲੈ ਕੇ 26 ਤਰੀਕ ਤੱਕ ਉਹ ਸਮਝ ਲਓ ਕਿ ਪੂਰਾ ਸ਼ਹੀਦੀ ਹਫ਼ਤਾ ਰਿਹਾ ਸੀ ਜਦੋਂ ਉਹਨਾਂ ਦਾ
ਹੂੰ ਅੱਛਾ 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 ਅੱਛਾ,
ਅੱਛਾ, ਉਹ ਉਦੋਂ ਫਿਰ ਆਪਾਂ ਇਹਨੂੰ ਲੈ ਕੇ ਚੱਲਾਂਗੇ ਨਾਲ, ਚਾਰ ਸਾਹਿਬਜ਼ਾਦੇ ਦੇਖਾਂਗੇ।
ਉਹ ਉਦੋਂ, ਹਾਂ, ਉਦੋਂ ਇਹਨੂੰ ਪੂਰੀ ਮੂਵੀ ਉਹਨਾਂ ਦੀ ਪਈ ਹੋਈ ਹੈ ਚਾਰ ਸਾਹਿਬਜ਼ਾਦਿਆਂ ਨੂੰ। ਉਹ ਮੈਂ ਤੁਹਾਨੂੰ ਦੱਸਿਆ ਕਿ ਪੂਰੀ ਤੁਹਾਨੂੰ ਜਿਹੜੀ ਵੀਡੀਓ ਹੈ ਨਾ, ਉਹ ਆਪਾਂ ਐਨੀਮੇਟਡ ਸਾਡੀ ਬਣੀ ਹੋਈ ਹੈ, ਕਿਉਂਕਿ ਉਹ ਕਿਸੇ ਵੀ ਚੀਜ਼ ਦੇ ਨਾਲ ਨਾ ਉਹ ਉਹਨਾਂ ਨੇ ਇੱਕ ਬਣਾ ਦਿੱਤੀ, ਉਹ ਕਿਸੇ ਵੀ ਚੀਜ਼ ਦੇ ਨਾਲ ਉਹ
ਉਹ ਐਨੀਮੇਟਡ ਹੀ ਬਣੀ ਹੋਈ ਹੈ। ਹਾਂ, ਐਨੀਮੇਟਡ ਬਣੀ ਹੋਈ ਹੈ।
ਮਤਲਬ ਹੁਣ ਆਪਣੇ ਵੀਵਰਸ ਦੱਸਣਗੇ ਨਾ ਕਿ ਉਹ ਕੀ
ਮੁਸ਼ਾਬਤ ਨਹੀਂ ਕਰਦੇ।
ਨਹੀਂ, ਆਪਾਂ ਦੇਖੋ ਜੀ, ਦੁੱਖ ਜ਼ਿੰਦਗੀ 'ਚ ਖੁਸ਼ੀ ਗਮੀ ਹਰ ਚੀਜ਼ ਨਾਲ ਨਾਲ ਚੱਲਦੀ ਹੈ।
ਵੇਖਣਾ ਚਾਹੁੰਦੇ ਨੇ, ਕਿਹਦੇ ਤੋਂ ਰਿਲੇਟਡ ਚੀਜ਼ ਵੇਖਣਾ ਚਾਹੁੰਦੇ ਨੇ।
ਬਿਲਕੁਲ।
ਠੀਕ ਹੈ, ਜ਼ਿੰਦਗੀ ਇਹ ਨਾ ਗੁਜ਼ਾਰਨੀ ਵੀ ਹੈਗੀ ਹੈ।
ਬਾਕੀ ਜਿਹੜਾ ਉਹਨਾਂ ਦਾ ਦੁੱਖ ਹੈ ਨਾ ਜਿਹੜਾ।
ਆਪਾਂ ਫਨੀ ਕੰਟੈਂਟ ਵੀ ਦੇਖਾਂਗੇ, ਆਪਾਂ ਜਿਹੜੀ ਪੰਜਾਬ ਦੀ ਨਿਊਜ਼ ਚੰਗੀ ਹੋਏਗੀ ਉਹ ਵੀ ਲੈ ਕੇ ਆਵਾਂਗੇ, ਜਿਹੜਾ ਮਾੜਾ ਟਾਈਮ ਹੋਏਗਾ ਉਹ ਵੀ ਲੈ ਕੇ ਆਵਾਂਗੇ ਆਪਣੇ ਵਿਊਅਰਸ ਲਈ।
ਇਹ ਚੈਨਲ ਤੇ ਤੁਹਾਨੂੰ ਆਲ ਰਾਊਂਡਰ ਹਰ ਚੀਜ਼ ਲੱਭੇਗੀ, ਹਰ ਚੀਜ਼ ਪੰਜਾਬ ਤੋਂ ਲੱਭੇ, ਹਰ ਚੀਜ਼ ਲੱਭੇ ਕਰੇਗੀ ਇੱਥੇ।
ਆਲ ਰਾਊਂਡ ਹਰ ਚੀਜ਼ ਪੰਜਾਬ ਦੇ ਰਿਲੇਟਡ ਤੁਹਾਨੂੰ ਹਰ ਚੀਜ਼ ਇੱਥੇ ਮਿਲੇਗੀ। ਇੱਥੇ ਹਾਸਾ ਖੇਡਾ ਵੀ ਮਿਲੇਗਾ, ਸ਼ੁਗਲ ਮੇਲਾ ਵੀ ਹੋਏਗਾ, ਹਿਸਟਰੀ ਦੀ ਮੂਵੀਜ਼ ਦੇਖਾਂਗੇ।
ਤੇ ਤੁਹਾਨੂੰ ਜੋ ਵੀ ਪਸੰਦ ਹੋਵੇ, ਤੁਹਾਨੂੰ ਜੋ ਪਸੰਦ ਹੋਵੇ ਆਪ ਸਾਡੇ ਵੀਰਾਂ ਨੂੰ, ਸਾਡੇ ਭੈਣ ਭਰਾਵਾਂ ਨੂੰ, ਸਾਡੀਆਂ ਭੈਣਾਂ ਵੀ ਵਿੱਚ ਬੈਠੀਆਂ ਨੇ, ਸਾਡੀਆਂ ਮਾਵਾਂ ਬੈਠੀਆਂ ਨੇ, ਉਹਨਾਂ ਨੂੰ ਜੋ ਪਸੰਦ ਹੋਵੇ, ਜੋ ਉਹਨਾਂ ਦਾ ਦਿਲ ਕਰ ਰਿਹਾ ਸਾਡੇ ਨਾਲ ਵੇਖਣ ਨੂੰ, ਉਹ ਸਾਨੂੰ ਕਮੈਂਟ ਵਿੱਚ ਲਾਜ਼ਮੀ ਕਰਕੇ
ਉਹ ਸਾਨੂੰ ਕਮੈਂਟਸ 'ਚ ਜ਼ਰੂਰ ਦੱਸਿਆ ਕਰੋ।
ਕੋਈ ਲਿੰਕ ਉਹਦਾ
ਅੱਛਾ ਸਨੀ ਵੀਰੇ,
ਦੱਸਿਆ ਕਰੋ।
ਸੈਂਡ ਕਰ ਦੇਣ ਸਾਨੂੰ।
ਆਪਣੇ ਵਿਊਵਰਸ ਜਿਹੜੇ ਨੇ ਨਾ ਮੋਸਟਲੀ ਆਪਣੇ ਲਈ ਰਿਕੁਐਸਟ ਜਿਹੜੀ ਨੇ ਨਾ ਉਹ ਸੌਂਗਸ ਦੀ ਲੈ ਕੇ ਆਉਂਦੇ ਨੇ ਕਿ Song play ਸਾਡੇ ਨਾਲ ਕਰੋ, ਤੇ ਅਸੀਂ ਇਹ ਕਹਿੰਦੇ ਆ ਕਿ ਸਾਨੂੰ ਹਿਸਟਰੀ ਦੇ ਰਿਲੇਟਡ ਹੋ ਜਾਏ ਜਾਂ ਕੋਈ ਫਨੀ ਹੋ ਜਾਏ ਜਾਂ ਕੋਈ ਚੀਜ਼ ਐਸੀ ਹੋ ਜਾਵੇ ਜਿਹੜੀ ਅਸੀਂ ਸ਼ੇਅਰ ਕਰੀਏ ਤਾਂ ਕਿ ਸਾਡੇ ਸਾਰੇ ਵਿਊਵਰਸ ਜਿਹੜੇ ਨੇ ਰਲ ਕੇ ਵੇਖ ਸਕਣ।
ਗਾਣਿਆਂ ਦਾ ਪੰਜਾਬੀ ਹੈ ਨਾ, ਪੰਜਾਬੀ ਫਿਰ ਗਾਣਿਆਂ ਦਾ ਬੜਾ ਸ਼ੌਕ ਰੱਖਦੇ ਨੇ। ਬਿਲਕੁਲ।
ਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।
ਰੱਬ ਰਾਖਾ।